ਏ ਵਿਭਿੰਦਰ ਕੁਮਾਰ ਇਹ ਮੇਰੇ ਸਹਜਦੇ ਰਿਸ਼ਤੇਦਾਰ ਆ ਇਹਦੀ ਘਰ ਦੀ ਨੂੰ ਕੋਈ ਆਪਣੇ ਮਰਾ ਪੈ ਗਿਆ ਵਾ ਠੀਕ ਆ ਉਹਨਾਂ ਕੋ ਕੰਮ ਸਿੱਖਦੀ ਸੀ ਤੇ ਗੱਲਬਾਤ ਉਹਨਾਂ ਤੇ ਹੈਗੀ ਸੀ ਕੋਈ ਆਪੋ ਚੁਮਰੇ ਦੀ ਨਾਲ ਤੇ ਥੋੜਾ ਜਿਹਾ ਇਹਨਾਂ ਦਾ ਪਚੱਕਰ ਚੁੱਕਰ ਮਿਰਚ ਹੈ ਹੀ ਚੱਲਦਾ ਹੀ ਜਾਂ ਨਹੀਂ ਚੱਲਦਾ ਪਰ ਅਹੀ ਐਸਐਸਪੀ ਦੇ ਕੋ ਬਿਆਨ ਦਵਾਏ ਹੋ ਜਨਾਨੀ ਕੋ ਤੇ ਉਹਨੇ ਕਿਹਾ ਕਿ ਮਤਲਬ ਆ ਬਿਆਨ ਦੇ ਕੇ ਗਈ ਆ ਖੁਦ ਤੇ ਫਿਰ ਅੱਜ ਉਹਨਾਂ ਨੇ ਤਾਂ ਗਿਧਮ ਕਿ ਦਿੱਤੀ ਇਹਨੂੰ ਮਾਰਨ ਮੰਡੀ ਤੇ ਰਾਹ ਦਵਾਈ ਤੋਂ ਵੀ ਲੈਣਾ ਇਹ ਘਰੋਂ ਟਾਣ ਕੇ ਤੁਹਾਨੂੰ ਮਤਲਬ ਕਿ ਉਹ ਇੱਥੇ ਜ਼ਬਰਦਸਤੀ ਨਾਲ ਕੋ ਲੈ ਗਏ ਐਪਲੀਕੇਸ਼ਨ ਦਿੱਤੀ ਐ ਥਾਣੇ 'ਆਂ ਦਰਖਾਹ ਦਿੱਤੀ ਹੁਣ ਥਾਣੇ ਵਾਲ ਕਹਿੰਦੇ ਕਾਰਵਾਈ ਹੋਏਗੀ ਹੁਣ ਦੇਖਦੇ ਆਪਾਂ ਕੀ ਕਰਦੇ ਆ ਤੇ ਉਹ ਮੁੰਡੇ ਦਾ ਨੰਬਰ ਹੈਗਾ ਕੋਈ ਜਿੰਨਾ ਦੌੜੀ ਜੋ ਹੁਣ ਬੱਸ ਬੰਦ ਆ ਰਿਹਾ ਫਿਰ ਇਨਸਾਫ ਮੁੰਡੇ ਨੂੰ ਮਿਲੇ ਇਹਨੂੰ ਜੋ ਵੀ ਇਹਦੀ ਕਾਰਵਾਈ ਹੈ ਹੁੰਦੀ ਆ ਕਿਉਂਕਿ ਦੋ ਇਹਦੇ ਬੱਚੇ ਆ ਛੋਟੇ ਛੋਟੇ ਤੇ ਇਨਸਾਫ ਕੀਤਾ ਜਾਏ ਇੰਨਾ ਜਿਹੜਾ ਨਾ ਵੀ ਅੰਦਰ ਕੁ ਮਾਰਦਾ ਇੰਦਰ ਤਾਂ ਆਉਂਦੀ ਸੜ ਮੈਂ ਦਵਾਈ ਲੈਣ ਆਦੀ ਆਪਣੀ ਘਰ ਦੀ ਨਾਲ ਸੜ ਉੱਥੇ ਇਹ ਮੁੰਡਾ ਆਦੀ ਤੇ ਉਹਨਾਂ ਦੀ ਕੋਈ ਗੱਲਬਾਤ ਪਹਿਲਾਂ ਦੀ ਉਹ ਧੌਂਕੀ ਦਿੰਦਾ ਦੀ ਤੇ ਮੇਰੇ ਘਰden ਲੈ ਗਿਆ ਤੇ ਉੱਥੇ ਕੰਮ ਕਰਦੀ ਦੀ ਮੰਗ ਕਰਦੇ ਹਾਂ ਹੁਣ ਇਨਸਾਫ ਮਿਲੇ ਸਾਡਾ ਬੱਚਾ ਮੇਰੇ ਦੋ ਬੱਚੇ ਨੇ ਤੇ ਮੈਨੂੰ ਇਨਸਾਫ ਮਿਲੇ ਮੇਰੇ ਨਾਲ ਧੱਕਾ ਕਰਦੇ ਆ ਜੀ ਅਸਮੂਲ ਹੋਈ ਹੈ ਸਾਨੂੰ ਵੀ ਵੱਲੋਂ ਵੀ ਮੇਰੀ ਵਾਈਫ ਜਿਹੜੀ ਆ ਉਹ ਇੱਥੇ ਹੈਗਾ ਸੀਗਾ ਟੈਟੂ ਦਾ ਇੱਕਰ ਸ਼ਾਪ ਤੇ ਉੱਥੇ ਲੱਗੀ ਸੀ ਤੇ ਉੱਥੇ ਟੈਟੂ ਵਾਲੇ ਮੁੰਡੇ ਦੇ ਨਾਲ ਚਲੀ ਗਈ ਹੈ ਤੇ ਮੇਰੇ ਤਿੰਨ ਬੱਚੇ ਆ ਤਾਂ ਉਹ ਪਹਿਲਾਂ ਵੀ ਚਲ ਗਈ ਸੀ ਤੇ ਪਹਿਲਾਂ ਆ ਗਈ ਸੀ ਲੇਕਿਨ ਹੁਣ ਦੁਬਾਰਾ ਉਹ ਫਿਰ ਚਲੀ ਗਈ ਹੈ ਉਹਦੇ ਨਾਲ ਤੇ ਇਸ ਬੰਦੇ ਅਸੀਂ ਉਹਨੂੰ ਪਤਾਲ ਕਰਦੇ ਹਾਂ